ਹਾਏ ਹਾਏ ਹਾਏ, ਦੱਬ ਕੇ ਪਿੱਟੋ ਹਾਏ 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 ਹਾਏ, ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ।
Budhlada ਦੇ PRTC ਡਿਪੂ ਅੰਦਰ ਕੱਚੇ ਕਾਮਿਆਂ ਵੱਲੋਂ ਕੀਤੀ ਹੜਤਾਲ ਦੌਰਾਨ ਉਹਨਾਂ ਦੇ ਹੱਕ ਵਿੱਚ ਆਏ PRTC ਦਫ਼ਤਰੀ ਸਟਾਫ ਦਾ Management ਵੱਲੋਂ ਹਾਜ਼ਰੀ ਨਾ ਲਾਉਣ ਤੇ ਮੁੜ ਭੜਕੇ ਕੱਚੇ ਕਾਮਿਆਂ ਵੱਲੋਂ PRTC ਦੇ ਮੁੱਖ ਗੇਟ ਨੂੰ ਮੁਕੰਮਲ ਬੰਦ ਕਰਕੇ ਸਰਕਾਰ ਅਤੇ Management ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਕੱਚੇ ਕਾਮਿਆਂ ਨੇ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਸਰਕਾਰ ਨੇ ਹੜਤਾਲ ਦੌਰਾਨ ਉਹਨਾਂ ਦੇ ਹੱਕ ਵਿੱਚ ਆਏ ਦਫ਼ਤਰੀ ਮੁਲਾਜ਼ਮਾਂ ਦੀ ਮੁੜ ਹਾਜ਼ਰੀ ਯਕੀਨੀ ਨਾ ਬਣਾਈ ਤਾਂ ਉਹ ਇਸ ਸੰਘਰਸ਼ ਨੂੰ ਮੁੜ ਤੇਜ਼ ਕਰਨ ਲਈ ਨਵੀਂ ਰਣਨੀਤੀ ਉਲੀਕਣਗੇ।
ਦੇਖੋ ਜੀ, ਅਸੀਂ ਕੱਚੇ ਮੁਲਾਜ਼ਮਾਂ ਨੇ ਛੇ, ਸੱਤ, ਅੱਠ ਦੀ ਜੋ ਰੋਜ਼ਾ ਹੜਤਾਲ ਦਿਨ ਦੀ ਹੜਤਾਲ ਰੱਖੀ ਸੀ ਆਪਣੀ ਹੱਕੀ ਤੇ ਜਾਇਜ਼ ਮੰਗਾਂ ਲਈ। ਸੋ ਕੱਲ੍ਹ ਸਾਡਾ ਸੱਤ ਤਰੀਕ ਨੂੰ ਚੰਡੀਗੜ੍ਹ ਵਿਖੇ ਸੀਐਮ ਦੀ ਰਿਹਾਇਸ਼ ਦਾ ਜੋ ਘਿਰਾਓ ਕਰਨ ਦਾ ਪ੍ਰੋਗਰਾਮ ਸੀਗਾ, ਤਾਂ ਅਸੀਂ ਚੰਡੀਗੜ੍ਹ ਵਿੱਚ ਸਾਡਾ ਜੋ ਪੂਰੇ Punjab ਦਾ ਸਾਡੇ ਜਿੰਨੇ ਵੀ ਸਤਾਈ ਦੇ ਸਤਾਈ ਡਿਪੂ ਆ, ਉਹਨਾਂ ਦਾ ਸਾਡੇ ਵਰਕਰਾਂ ਦਾ ਕੱਚਿਆਂ ਦਾ ਇਕੱਠ ਹੋਇਆ ਸੀਗਾ। ਸੋ ਸਾਨੂੰ ਉੱਥੇ ਮੁੱਖ ਮੰਤਰੀ ਸਾਹਿਬ ਨਾਲ ਪੰਦਰਾਂ ਤਰੀਕ ਨੂੰ ਜੋ ਮੀਟਿੰਗ ਮਿਲ ਕੇ ਮਸ ਜੋ ਸਾਡੇ ਮਸਲੇ ਸੀਗੇ, ਕੱਚੇ ਮੁਲਾਜ਼ਮਾਂ ਦੇ ਮਸਲੇ ਸੀ, ਚਾਹੇ ਉਹ ਰੈਗੂਲਰ ਹੋਣ ਦੇ ਮਸਲੇ ਸੀ ਜਾਂ ਸਾਡੇ ਵਿਭਾਗ ਦੇ ਮਸਲੇ ਸੀ, ਉਹਨਾਂ ਨੂੰ ਹੱਲ ਕਰਨ ਦਾ ਜੋ ਸਾਨੂੰ ਭਰੋਸਾ ਦਿੱਤਾ ਸੀਗਾ। ਸੋ ਮੁੱਖ ਮੰਤਰੀ ਸਾਹਿਬ ਨੇ ਪੰਦਰਾਂ ਤਰੀਕ ਨੂੰ ਸਾਡੀ ਮੀਟਿੰਗ ਬੁਲਾਈ ਸੀ। ਤਾਂ ਕੱਲ੍ਹ ਸਾਡੀ ਸੈਂਟਰ ਬਾਡੀ ਵੱਲੋਂ ਉੱਥੋਂ ਸਟੇਜ ਦੇ ਉੱਪਰੋਂ ਐਲਾਨ ਕੀਤਾ ਗਿਆ ਸੀਗਾ ਵੀ ਜਿਹੜੀ ਸਾਡੀ ਹੜਤਾਲ ਆ, ਵੀ ਅਸੀਂ ਹੜਤਾਲ ਨੂੰ ਵਾਪਸ ਲੈਂਦੇ ਹਾਂ ਤੇ ਅਸੀਂ ਜਿਹੜੀਆਂ ਬੱਸਾਂ ਨੇ ਵੀ ਲੋਕਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਅਸੀਂ ਆਪਣੀ ਬੱਸਾਂ ਸੀ ਜੋ ਚਲਾਉਣ ਦਾ ਜੋ ਸਾਡੀ ਸੈਂਟਰ ਬਾਡੀ ਨੇ ਫੈਸਲਾ ਕੀਤਾ ਸੀਗਾ। ਪਰੰਤੂ ਸਾਡੀ Management ਵੱਲੋਂ ਜਾਣਬੁੱਝ ਕੇ ਇੱਕ ਸਾਡੇ ਡਰਾਈਵਰ ਕੰਡਕਟਰਾਂ ਤੋਂ ਚਲੋ ਰੂਟ ਦੇ ਉੱਪਰ ਪਾ ਦਿੱਤਾ ਗਿਆ ਸੀਗਾ। ਜਿਹੜੇ ਸਾਡੇ ਕਲੈਰੀਕਲ ਸਟਾਫ ਦੇ ਮੁਲਾਜ਼ਮ ਸੀਗੇ ਜੋ ਅੰਦਰ ਦਫ਼ਤਰਾਂ ਦੇ ਵਿੱਚ ਬੈਠ ਕੇ ਕੰਮ ਕਰਦੇ ਹੈਗੇ, ਉਹਨਾਂ ਨੂੰ ਕਿਹਾ ਸੀ ਵੀ ਇਹਨਾਂ ਨੂੰ ਡਿਊਟੀ ਜੁਆਇਨ ਨਹੀਂ ਕਰਵਾਉਣੀ। ਸੋ ਜਿਸ ਦੇ ਰੋਸ ਵਜੋਂ ਅੱਜ ਅਸੀਂ ਆਪਣਾ ਜੋ ਵਰਕਸ਼ਾਪ ਦਾ ਗੇਟ ਬੰਦ ਕਰਕੇ Management ਦਾ ਜੋ ਪਿੱਟ ਸਿਆਪਾ ਕੀਤਾ ਸੀਗਾ, ਤੇ ਤਾਂ ਜੋ ਜਿਹੜੀ ਸਰਕਾਰ ਹੈ ਜਾਂ Management ਹੈ ਵੀ ਜਿਹੜੇ ਸਾਡੇ ਕਲੈਰੀਕਲ ਸਟਾਫ ਦੇ ਮੁਲਾਜ਼ਮ ਨੇ ਜਿਨ੍ਹਾਂ ਨੂੰ ਡਿਊਟੀ ਉੱਪਰ ਜੁਆਇਨ ਨਹੀਂ ਕੀਤਾ ਗਿਆ ਸੀਗਾ, ਵੀ ਉਹਨਾਂ ਨੂੰ ਡਿਊਟੀ ਉੱਪਰ ਜੁਆਇਨ ਕਰਵਾਇਆ ਜਾਵੇ। ਸੋ ਅਸੀਂ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ, ਜੇਕਰ ਕੋਈ ਸਰਕਾਰ ਜਾਂ Management ਕੋਈ ਸਾਡੇ ਮੁਲਾਜ਼ਮਾਂ ਪ੍ਰਤੀ ਕੋਈ ਵਧਵਾਂ ਐਕਸ਼ਨ ਲੈ ਕੇ ਆਉਂਦੀ ਆ ਤਾਂ ਸਾਨੂੰ ਸਾਡਾ ਜੋ ਇਹ ਸੰਘਰਸ਼ ਹੈ, ਅਸੀਂ ਬੱਸ ਸਟੈਂਡ ਦੇ ਗੇਟ ਬੰਦ ਕਰਕੇ, ਵਰਕਸ਼ਾਪ ਦਾ ਗੇਟ ਬੰਦ ਕਰਕੇ ਅਸੀਂ Budhlada ਸ਼ਹਿਰ ਨੂੰ ਅਸੀਂ ਚਾਰੋਂ ਪਾਸੋਂ ਜੋ ਸੀਲ ਕਰਾਂਗੇ। ਤਾਂ ਕਰਕੇ ਸਾਡੀ Management ਤੇ ਸਰਕਾਰ ਨੂੰ ਬੇਨਤੀ ਹੈ ਵੀ ਜਿਹੜੇ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਜਿੱਥੇ ਵੀ ਸਾਡੀਆਂ ਡਿਊਟੀਆਂ ਚੱਲਦੀਆਂ ਸੀ, ਜਿੱਥੇ ਵੀ ਸਾਡੀਆਂ ਡਿਊਟੀਆਂ ਬਣਦੀਆਂ ਨੇ, ਉਹ ਬਿਨਾਂ ਕਿਸੇ ਭੇਦਭਾਵ ਤੋਂ ਸਾਡੀਆਂ ਡਿਊਟੀਆਂ ਲਾਈਆਂ ਜਾਣ।
ਇਸੇ ਤਰ੍ਹਾਂ Faridkot ਬੱਸ ਸਟੈਂਡ ਤੇ ਦੋ ਦਿਨਾਂ ਦੀ ਹੜਤਾਲ ਤੋਂ ਬਾਅਦ ਕਲੈਰੀਕਲ ਸਟਾਫ ਨੂੰ PRTC Management ਵੱਲੋਂ ਹਾਜ਼ਰੀ ਨਹੀਂ ਲਾਉਣ ਦਿੱਤੀ ਗਈ, ਜਿਸ ਤੋਂ ਬਾਅਦ ਵਿਵਾਦ ਪੈਦਾ ਹੋ ਗਿਆ ਤੇ ਸਮੂਹ ਕੱਚੇ ਮੁਲਾਜ਼ਮਾਂ ਨੇ ਇੱਕ ਵਾਰ ਫਿਰ ਮੁੜ ਬੱਸ ਸਟੈਂਡ ਬੰਦ ਕਰਕੇ ਕੰਮਕਾਜ ਠੱਪ ਕਰ ਦਿੱਤਾ।
ਹਰਪ੍ਰੀਤ ਸਿੰਘ ਸੋਢੀ। ਜਿਹੜੀ ਅਸੀਂ ਆਪਣੀ ਤਿੰਨ ਰੋਜ਼ਾ ਹੜਤਾਲ ਰੱਖੀ ਛੇ ਤੇ ਸੱਤ ਤੇ ਅੱਠ ਤਰੀਕ ਨੂੰ, ਜਿਹਦੇ ਲਈ ਛੇ ਤਰੀਕ ਨੂੰ ਆਪਣਾ ਇੱਥੇ ਸ਼ਾਂਤਮਈ ਧਰਨਾ ਦਿੱਤਾ ਤੇ ਸੱਤ ਤਰੀਕ ਨੂੰ ਅਸੀਂ ਜਿਹੜਾ ਸੀਐਮ ਦੀ ਕੋਠੀ ਦਾ ਘਿਰਾਓ ਕਰਨਾ ਸੀ। ਉੱਥੇ ਸਾਡੇ ਨਾਲ ਮੋਹਾਲੀ ਪ੍ਰਸ਼ਾਸਨ ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਵਿੱਚ ਪੈ ਕੇ ਸਾਨੂੰ ਸੀਐਮ ਦੀ ਜਿਹੜੀ ਮੀਟਿੰਗ ਪੰਦਰਾਂ ਜਨਵਰੀ ਦਵਾ ਦਿੱਤੀ ਗਈ। ਉਸ ਤੋਂ ਬਾਅਦ ਅਸੀਂ ਉੱਥੇ ਐਲਾਨ ਕਰਤਾ ਕਿ ਅਸੀਂ ਆਪਣੀ ਹੜਤਾਲ ਖੋਲ੍ਹ ਰਹੇ ਹਾਂ।
ਤੇ ਜਿੱਦਾਂ ਕਿ ਰੋਡਵੇਜ਼ ਦੀ ਹੜਤਾਲ ਖੁੱਲ੍ਹ ਗਈ, PRTC ਰਾਤ ਤਿੰਨ ਵਾਰੀ ਡਿਪੂਆਂ 'ਚ ਰੋਟੇ ਬਣਾ ਕੇ ਜਿਹੜੇ ਡਿਊਟੀ ਰੋਸਟਰ ਪਾ ਕੇ ਉਸ ਤੋਂ ਬਾਅਦ ਉਹਨੂੰ ਡਿਲੀਟ ਕਰਤਾ ਗਿਆ। ਉਸ ਤੋਂ ਬਾਅਦ ਜਦੋਂ ਅਸੀਂ ਆਪਣੇ ਡਿਊਟੀ ਅਧਿਕਾਰੀਆਂ ਨਾਲ ਗੱਲ ਕੀਤੀ, ਉਹ ਕਹਿੰਦੇ ਤੁਸੀਂ ਆਪਣੀ ਜਿਹੜੀ ਡਿਊਟੀ ਸ਼ੁਰੂ ਕਰੋ। ਅਸੀਂ ਪਹਿਲੇ ਟਾਈਮ ਤੋਂ ਡਿਪੂ ਚਲਾਤੇ ਸੀ ਸਵੇਰੇ ਸਾਰੇ ਵੀ, ਜਿੰਨੇ ਵੀ ਇਹ Faridkot ਡਿਪੂ ਇਸ ਤੋਂ ਪਹਿਲੇ ਟਾਈਮ ਤੋਂ ਚੱਲ ਪਿਆ ਸੀ। ਪਰ ਉਸ ਤੋਂ ਬਾਅਦ ਜਿਹੜੀ ਗੱਲ ਨਿਕਲ ਕੇ ਆਈ, ਜਿੰਨੇ ਜਿਹੜਾ ਕਲੈਰੀਕਲ ਸਟਾਫ, ਕਲਰਕ ਸਟਾਫ ਹੈ, ਸਾਡੇ ਨਾਲ ਕਲੈਰੀਕਲ ਸਟਾਫ ਖੜਾ ਸੀ, ਉਹਨਾਂ ਨੇ ਡਿਊਟੀ ਕਰਨ ਨਹੀਂ ਦਿੱਤੀ, ਉਹਨਾਂ ਦੀ ਹਾਜ਼ਰੀ ਲਾਉਣ ਤੋਂ ਮਨਾ ਕਰਤਾ। Faridkot ਡਿਪੂ 'ਚ ਵੀ ਜਦੋਂ ਜਾ ਕੇ ਪੁੱਛਿਆ ਗਿਆ ਕਿ ਕਦੇ ਨਹੀਂ, ਇਹਨਾਂ ਦੀ ਹਾਲੇ ਸਾਨੂੰ ਉੱਤੋਂ ਆਰਡਰ ਆਇਆ ਕਿ ਇਹਨਾਂ ਦੀ ਹਾਜ਼ਰੀ ਨਹੀਂ ਲਾਉਣ ਦਿੱਤੀ- ਦੇਣੀ। ਜਿਵੇਂ ਸੰਗਰੂਰ, ਪਟਿਆਲਾ, ਇਹਨਾਂ ਡਿਪੂਆਂ ਵਿੱਚ ਉਹਨਾਂ ਨੇ ਇਹਨਾਂ ਨੂੰ ਹਾਜ਼ਰੀ ਲਾਉਣ ਦਿੱਤੀ, ਜਿਹਦੇ ਰੋਸ ਵਜੋਂ ਅਸੀਂ ਜਿਹੜਾ ਮਹਿਕਮੇ ਨੂੰ ਚਲਾਉਣਾ ਚਾਹੁੰਦੇ ਆ, ਪਰ ਇੱਥੇ ਸਿੱਧ ਹੁੰਦਾ ਜੋ ਜੀਐਮ ਪ੍ਰਸ਼ਾਸਨ ਹੈ, ਸਿੱਧੂ ਜੀਐਮ ਮਨਿੰਦਰ ਸਿੰਘ ਸਿੱਧੂ, ਉਹਦੇ ਵੱਲੋਂ ਇਹ ਆਰਡਰ ਕਰਤੇ ਕਿ ਜਿੰਨੇ ਕਲਰਕ ਹੜਤਾਲ 'ਚ ਖੜੇ ਆ, ਉਹਨਾਂ ਨੂੰ ਕਿਸੇ ਵੀ ਡਿਪੂ 'ਚ ਹਾਜ਼ਰੀ ਨਾ ਲਾਈ ਜਾਵੇ। ਜਿਹਦੇ ਰੋਸ ਵਜੋਂ ਅੱਜ ਅਸੀਂ ਹੁਣ ਪੀਆਰਟੀਸੀ ਦੇ ਡਿਪੂ ਬੰਦ ਕੀਤੇ ਆ। ਜੇਕਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਤੇ ਅਸੀਂ ਨਾਲ Punjab ਰੋਡ ਦੇ ਡਿਪੂ ਬੰਦ ਕਰਕੇ, ਕਿਉਂਕਿ ਸਰਕਾਰ ਤੇ ਅਸੀਂ ਜੋ ਕੱਚੇ ਮੁਲਾਜ਼ਮ ਆ, ਸਾਡੇ ਜੋ ਇੱਕ ਪੋਜ਼ਿਟਿਵ ਮੀਟਿੰਗ ਹੋਈ ਹੈ, ਉਸ ਤੋਂ ਬਾਅਦ ਆਪਣਾ ਮਹਿਕਮੇ ਚਲਾਉਣਾ ਚਾਹੁੰਦੇ ਆ। ਪਰ ਜੋ ਜੀਐਮ ਪ੍ਰਸ਼ਾਸਨ ਜੋ ਪਹਿਲਾਂ ਵੀ ਇਹ ਸਾਡੇ ਆਮ ਕੱਚੇ ਵਰਕਰਾਂ ਤੇ ਧੱਕੇਸ਼ਾਹੀ ਫਰਮਾਨ ਧੱਕੇਸ਼ਾਹੀ ਕਰਦਾ ਆਉਂਦਾ ਹੈ, ਉਹਦੇ ਵੱਲੋਂ ਇਹ ਫਰਮਾਨ ਜਾਰੀ ਕਰਤਾ ਕਿ ਕਲਰਕਾਂ ਨੂੰ ਡਿਊਟੀ ਕਰਨ ਦੇਣੀ। ਦੱਸਣਾ ਚਾਹੁੰਦਾ, ਸਿੱਧੂ ਜੀਐਮ ਜੋ ਜੀਐਮ ਮਨਿੰਦਰ ਸਿੰਘ ਸਿੱਧੂ ਹੈ, ਜੇ ਚੰਡੀਗੜ੍ਹ ਡਿਪੂ ਵਿੱਚ ਰਿਹਾ, ਉਹਨੇ ਚੰਡੀਗੜ੍ਹ ਡਿਪੂ ਆਪਣੇ ਕਾਰਜਕਾਲ ਵਿੱਚ ਘੱਟ ਤੋਂ ਪੰਦਰਾਂ ਵੀਹ ਵਾਰ ਬੰਦ ਕਰਾਇਆ। ਜੇ ਤਿੰਨ ਮਹੀਨੇ ਸੰਗਰੂਰ ਡਿਪੂ ਚ ਲੱਗ ਗਿਆ, ਸੰਗਰੂਰ ਡਿਪੂ ਚਾਰ ਵਾਰੀ ਬੰਦ ਹੋਇਆ। ਹੁਣ ਚੰਡੀਗੜ੍ਹ ਡਿਪੂ ਉਹਨੇ ਪਿਛਲੇ ਦਿਨਾਂ 'ਚ ਬਾਰਾਂ ਦਿਨ, ਚਾਰ ਦਿਨ, ਪੰਜ ਦਿਨ ਫਿਰ ਉਹਨੇ ਬੰਦ ਕਰਵਾਇਆ। ਪਰ ਉਹ ਆਪਣੀ ਹਰਕਤਾਂ ਬਾਜ਼ ਦੇਗਾ। ਉਹ ਪ੍ਰਾਈਵੇਟ ਆਪਰੇਟਰਾਂ ਨਾਲ ਰਲ ਕੇ ਚੱਲ ਰਿਹਾ ਕਿ ਇਹ PRTC ਵਾਲੇ ਜਿਹੜੇ ਕੰਮ ਹੜਤਾਲ ਤੇ ਜਾਣ ਤੇ ਉਹ ਪ੍ਰਾਈਵੇਟ ਤੋਂ ਦਾ ਜਿਹੜਾ ਮੋਟਾ ਮੁਨਾਫਾ ਕਮਾ ਰਿਹਾ।
ਮੈਂ ਹਰਜਿੰਦਰ ਸਿੰਘ, Punjab roadways PUNBUS P R T C contract worker union Faridkot depot ਤੋਂ ਡਿਪੂ ਪ੍ਰਧਾਨ। ਦੇਖੋ ਜੀ, ਜਦੋਂ ਕੋਈ ਵਰਕਰ ਆਵਦੀ ਹੱਕੀ ਤੇ ਜਾਇਜ਼ ਮੰਗਾਂ ਖਾਤਰ ਹੜਤਾਲ ਕਰਦਾ ਹੈ, ਕਿਉਂਕਿ ਹੜਤਾਲ ਅਸੀਂ ਤਾਂ ਕਰਦੇ ਹਾਂ, ਸਾਡੀ ਮਜਬੂਰੀ ਆ, ਅਸੀਂ ਆਪਣਾ ਰੁਜ਼ਗਾਰ ਪੱਕਾ ਕਰਾਉਣਾ ਹੈ। ਜਦੋਂ ਅਸੀਂ ਹੜਤਾਲ ਕਰਦੇ ਹਾਂ, ਪ੍ਰਸ਼ਾਸਨ ਟੱਚ 'ਚ ਪੈਂਦਾ, ਸਾਡੀਆਂ ਮੀਟਿੰਗਾਂ ਦਾ ਦੌਰ ਜਾਰੀ ਹੁੰਦਾ ਹੈ। ਜਦੋਂ ਅਸੀਂ ਡਿਊਟੀ ਤੇ ਆਉਣਾ ਚਾਹੁੰਦੇ ਹਾਂ ਹੜਤਾਲ ਪੋਸਟਪੋਨ ਕਰਕੇ, ਫਿਰ ਵੀ ਘਟੀਆ Management ਸਾਨੂੰ ਡਿਊਟੀ ਨਹੀਂ ਕਰਨ ਦੇ ਰਹੀ। ਇਸ ਤੋਂ ਇਹ ਜ਼ਾਹਿਰ ਹੁੰਦਾ ਹੈ ਵੀ ਇਹ ਘਟੀਆ Management ਤੇ ਸਰਕਾਰ ਆਪਣੇ ਅਦਾਰਿਆਂ ਨੂੰ ਚਲਾ ਕੇ ਰਾਜੀ ਨਹੀਂ। ਇਹ ਅਦਾ- ਅਦਾਰਿਆਂ ਦਾ ਭੋਗ ਪਾਉਣ ਤੇ ਤੁਲੀ ਹੋਈ ਆ, ਜਿਸ ਦਾ ਯੂਨੀਅਨ ਸਖਤ ਵਿਰੋਧ ਕਰਦੀ ਆ, ਜਿਸ ਦੀ ਮਿਸਾਲ ਅੱਜ ਤਾਜ਼ਾ ਪੀਆਰਟੀਸੀ ਦੇ ਸਮੂਹ ਡਿਪੂਆਂ 'ਚ ਵੇਖਣ ਨੂੰ ਮਿਲੀ, ਕਿਉਂਕਿ ਰਨਿੰਗ ਸਟਾਫ, ਚਾਹੇ ਉਹ ਡਰਾਈਵਰ ਕਨੈਕਟਰ ਹੈ, ਚਾਹੇ ਵਰਕਸ਼ਾਪ ਸਟਾਫ ਹੈ, ਇਹਨਾਂ ਡਿਊਟੀਆਂ ਤੇ ਭੇਜ ਦਿੱਤਾ, ਜਦੋਂ ਕਿ ਕਲੈਰੀਕਲ ਸਟਾਫ ਨੂੰ ਇਹ ਕਹਿ ਕੇ ਤੁਸੀਂ ਡਿਊਟੀਆਂ ਨਹੀਂ ਕਰਨੀਆਂ, ਤੁਸੀਂ ਹੜਤਾਲ 'ਚ ਹਮਾਇਤ ਕੀਤੀ ਹੈ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਜਿੰਨੀ ਦੇਰ ਸਾਡੇ ਕਲੈਰੀਕਲ ਸਟਾਫ ਨੂੰ ਇਕੱਲੇ ਇਕੱਲੇ ਸਾਥੀ ਨੂੰ ਡਿਊਟੀ ਨਹੀਂ ਲਿਆ ਜਾਂਦਾ, ਅਸੀਂ ਹੜਤਾਲ ਜਿਉਂ ਦੀ ਤਿਉਂ ਨਿਰੰਤਰ ਜਾਰੀ ਰੱਖਾਂਗੇ। ਅਜੇ ਤਾਂ ਅਸੀਂ PRTC ਦੇ ਬੱਸ ਸਟੈਂਡ ਬੰਦ ਕੀਤੇ ਆ। ਜੇ ਦੋ ਘੰਟੇ 'ਚ ਸਾਡਾ ਹੱਲ ਨਹੀਂ ਹੁੰਦਾ, ਫਿਰ ਅਸੀਂ ਪਨਬੱਸ ਦੇ ਰੋਡਵੇ ਦੇ ਡਿਪੂ ਬੰਦ ਕਰਕੇ ਸਰਕਾਰ ਤੇ Management ਵਿਰੁੱਧ ਤਿੱਖਾ ਸੰਘਰਸ਼ ਕਰਾਂਗੇ।